ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਬੋਹਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਦੋ ਧਿਰਾਂ ਨੇ ਇੱਕ ਦੂਜੇ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲਗਾਏ। ਹਸਪਤਾਲ ਵਿੱਚ ਜ਼ੇਰੇ ਇਲਾਜ ਰਾਜਕੌਰ ਨੇ ਦੱਸਿਆ ਕਿ ਉਸ ਨਾਲ ਉਸਦੇ ਪਤੀ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਤੇ ਦਿਓਰ ਨਾਲ ਸੰਬੰਧ ਬਣਾਉਣ ਲਈ ਕਿਹਾ ਜਾਂਦਾ ਹੈ ਅਤੇ ਉਸ ਕੋਲੋਂ ਦਹੇਜ ਦੀ ਵੀ ਮੰਗ ਕੀਤੀ ਗਈ। ਉਧਰ ਹਸਪਤਾਲ ਵਿੱਚ ਜ਼ੇਰੇ ਇਲਾਜ ਰਾਜਕੌਰ ਦੀ ਸੱਸ ਨੇ ਕਿਹਾ ਹੈ ਕਿ ਸਾਡੇ ਵੱਲੋਂ ਕੋਈ ਵੀ ਦਾਜ ਦੀ ਮੰਗ ਨਹੀਂ ਕੀਤੀ ਜਾਂਦੀ। ਉਸ ਦਾ ਕਹਿਣਾ ਹੈ ਕਿ ਉਹ ਘਰ ਵਿੱਚ ਸੀ ਅਤੇ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਆ ਕੇ ਉਹਨਾਂ ਦੇ ਨਾਲ ਮਾਰਕੁੱਟ ਕੀਤੀ ਹੈ।
ਉਹ ਨਾਲ ਕੋਈ ਗੱਲ ਨਹੀਂ, ਮਾੜੇ ਮੋਟੇ ਦੋਨੇ ਜੀ ਆਪ ਵਿੱਚ ਹੀ ਬੋਲੇ, ਦੋਨੇ ਜੀ ਬੋਲੇ ਤੇ ਝੋਨਾ ਵੀ ਮੇਰੇ ਕੁੜਮ ਤੇ ਅਸੀਂ ਰਲ ਕੇ ਲਾਉਂਦੇ ਪਏ, ਆਪ ਦੇ ਹੈਗੇ ਇਕੱਠੇ ਲਾਏ ਝੋਨਾ ਵੀ। ਮੈਂ ਤਾਂ ਘਰੇ ਰਹਿੰਦੀ ਕੰਮ ਧੰਦੇ, ਪਰ ਦੂਜੇ ਸਾਰਾ ਪਰਿਵਾਰ ਆਪਣਾ ਜਾਂਦਾ ਰਲ ਕੇ। ਤੇ ਫਿਰ ਮਾੜੇ ਮੋਟੇ ਦੋਨੇ ਜੀ ਬੋਲੇ ਤੇ ਸਾਨੂੰ ਤੇ ਜੇ ਪਤਾ ਨਹੀਂ ਥੋੜੇ ਝੋਨਾ ਰਹਿੰਦਾ ਆ, ਇਹ ਲਾ ਕੇ ਤੇ ਆਪਦਾ ਹਿਸਾਬ ਕਰਾ ਕੇ ਤੇ ਨੌ ਹਜ਼ਾਰ ਮੇਰੇ ਘਰ ਵਾਲੇ ਨੂੰ ਦੇਤਾ। ਸਾਨੂੰ ਨਹੀਂ ਅਜੇ ਪਤਾ ਵੀ ਲੜਾਈ ਬੁਲਾਰਾ ਅੱਜ ਕਿਵੇਂ। ਵਧੀ- ਵਧੀਆ ਗਏ ਚੱਲੇ ਘਰੇ, ਘਰੇ ਵਧੀਆ ਗਏ ਚੱਲੇ ਤੇ ਸ਼- ਰਾਤ ਨੂੰ ਆਏ, ਅੱਠ ਦਾ ਟਾਈਮ ਆਇਆ। ਅਸੀਂ ਆਖਿਆ ਕੀ ਪਤਾ ਵੀ ਕੋਈ ਮਾੜਾ ਮੋਟਾ ਵੀ ਬੋਲੇ ਤੇ ਕੋਈ ਪੁੱਛ ਦੱਸ ਕਰਨ ਆਏ ਜਾਂ ਕੋਈ ਪੈਸਿਆਂ ਦਾ ਹਿਸਾਬ ਲੈਣ ਆਏ। ਸਾਨੂੰ ਤੇ ਕੰਨ ਖਿਆਲ ਹੀ ਨਹੀਂ ਆਇਆ ਵੀ ਲੜਾਈ ਦਾ। ਆ ਕੇ ਤੇ ਗਲ ਪੈ ਗਏ, ਮੇਰੇ ਵੀ ਗਲ ਪੈ ਗਏ, ਅਹ ਬੱਚੇ ਆਏ ਝੋਨਾ ਲਾ ਕੇ ਉਵੇਂ ਇਹਨਾਂ ਦੇ ਵੀ ਗਲ ਪੈ ਗਏ, ਤਰੈਂਗਲ ਪਈ ਸੋਟੀ ਵੀ, ਉਹ ਸਾਡੇ ਗਲ ਪੈ ਗਏ ਤੇ ਮਾਰਾ, ਮੇਰੇ ਘਰ ਵਾਲੇ ਦੇ ਦੰਦ ਤੋੜਤਾ, ਮੇਰੇ ਮੁੰਡੇ ਛੋਟੇ ਦਾ ਸਿਰ ਪਾੜਤਾ, ਮੇਰੇ ਜੁੰਡੇ ਪੱਟੀ ਰੱਖੇ, ਮੈਨੂੰ ਆ ਪੁੱਠੇ ਕਿਰਪਾਨਾਂ ਮਾਰੀਆਂ ਕਵਾੜੀਆਂ।
ਮਾਤਾ ਦਹੇਜ ਦੀ ਕਹਿ ਰਹੇ ਨੇ ਵੀ ਦਹੇਜ ਮੰਗ ਕੇ ਸਾਡੇ ਕਰਦੇ ਆ।
ਮੇਰੇ ਘਰ ਵਾਲੇ ਨੇ ਮਾਰ ਕੁੱਟ ਕੇ ਮੈਨੂੰ ਭਜਾਇਆ ਹੋਇਆ, ਕਹਿੰਦਾ ਘਰੋਂ ਨਿਕਲ ਜਾ, ਗੈਰ ਸੰਬੰਧ ਹੈਗੇ ਨੇ। ਮੇਰਾ ਦੇਵਰ ਗਾ- ਗਲਤ ਚੱਲਦਾ, ਮੇਰੇ ਤੇ ਗੰਦੀ ਨਿਗਾਹ ਰੱਖਦਾ ਹੈਗਾ। ਤੇ ਮੇਰਾ ਘਰ ਵਾਲਾ ਕਹਿੰਦਾ ਫਿਰ ਕੀ ਹੈ, ਜੇ ਤੈਨੂੰ ਕੁਛ ਕਹਿੰਦਾ ਤਾਂ ਤੂੰ ਕਰ ਲੈ ਉਹਦੇ ਨਾਲ ਗਲਤ ਸੰਬੰਧ, ਕਹਿੰਦਾ ਤੂੰ ਵੀ ਉਹਦੇ ਨਾਲ ਬਣਾ ਲੈ, ਮੈਂ ਤਾਂ ਬਾਹਰ ਰੱਖੀ ਹੋਈ ਹੈ, ਉਹਨੂੰ ਲਿਆਉਣਾ ਹੀ ਹੈ। ਕਹਿੰਦਾ ਤੈਨੂੰ ਨਹੀਂ ਰੱਖਦਾ। ਮੇਰੇ ਦੋ ਬੱਚੇ ਹੈਗੇ ਨੇ, ਉਹਨਾਂ ਨੂੰ ਵੀ ਮਾਰਦਾ ਕੁੱਟਦਾ ਹੈਗਾ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
ਦਸ ਸਾਲ ਹੋ ਗਏ।
ਦਸ ਸਾਲਾਂ ਵਿੱਚ ਤੁਹਾਡੇ ਉਹਨਾਂ ਦੀ ਮਾਰਕੁੱਟ ਕਰ ਰਹੇ ਤੁਹਾਡੇ?
ਹਾਂਜੀ, ਪਹਿਲਾਂ ਦੋ ਵਾਰੀ ਕੇਸ ਲਾਇਆ ਸੀ, ਦੋ ਵਾਰੀ ਹੱਥ ਪਾਈ ਹੋਈ ਸੀ, ਠਾਣੋ ਠਾਣੀ ਹੋਏ ਸੀ ਤੇ ਮੈਂ ਚਲੀ ਜਾਂਦੀ ਸੀ, ਮੈਂ ਰਾਜ਼ੀਨਾਮੇ ਨਾਲ ਲੈ ਜਾਂਦੇ ਸੀ, ਫਿਰ ਮਾਰ ਕੁੱਟ ਕਰਨ ਹੋ ਜਾਂਦੇ ਸੀ।
ਭਾਰੀ ਮੀਂਹਾਂ ਕਾਰਨ ਦਰਿਆ ਬਿਆਸ ਦਾ ਪੱਧਰ ਦਿਨੋ-ਦਿਨ ਵਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਦਰਿਆ ਦੇ ਪਾਣੀ ਨੇ ਕਿਸਾਨਾਂ ਦੀ ਜ਼ਮੀਨ ਨੂੰ ਢਾਹ ਲਾਣੀ ਸ਼ੁਰੂ ਕਰ ਦਿੱਤੀ ਹੈ। ਪਾਣੀ ਦੇ ਵਾਧੇ ਪੱਧਰ ਨੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਧੁੰਦਾ ਦੇ ਕਿਸਾਨਾਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ। ਕਿਸਾਨ ਰਸ਼ਪਾਲ ਸਿੰਘ, ਮਲਕੀਤ ਸਿੰਘ, ਵਰਿਆਮ ਸਿੰਘ, ਤਰਲੋਚਨ ਸਿੰਘ, ਯਾਦਵਿੰਦਰ ਸਿੰਘ ਆਦਿ ਨੇ ਦੱਸਿਆ ਕਿ ਦਰਿਆ ਬਿਆਸ ਵਿੱਚ ਹਰ ਸਾਲ ਪਾਣੀ ਦਾ ਪੱਧਰ ਵਧਣ ਕਾਰਨ ਸਾਡੀ ਮਾਲਕੀ ਜ਼ਮੀਨ ਦਰਿਆ ਬਿਆਸ ਦੀ ਭੇਂਟ ਚੜ੍ਹ ਰਹੀ ਹੈ ਤੇ ਉੱਥੇ ਦਿਨੋ ਦਿਨ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਪਿੰਡ ਵਿੱਚ ਹੜ੍ਹ ਆਉਣ ਦਾ ਡਰ ਬਣਿਆ ਹੋਇਆ ਹੈ।
ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਰਛਪਾਲ ਸਿੰਘ ਹੈ ਜੀ।
ਪਿੰਡ?
ਸਾਡਾ ਪਿੰਡ ਧੁੰਦਾ ਜੀ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ ਇਕੱਠੇ ਹੋਏ ਜਿਹੜੇ ਬੰਦ?
ਅਸੀਂ ਪੂਰੇ ਪਿੰਡ ਵੱਲੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡਾ ਆਹ ਸੈਂਕੜੇ ਏਕੜ ਜਿਹੜੀ ਜ਼ਮੀਨ ਹੈ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਸਾਡੀਆਂ ਨੰਬਰੀ ਜ਼ਮੀਨਾਂ ਨੇ, ਸਾਡੀ ਮਾਲਕੀ ਹੈ। ਪਹਿਲਾਂ ਤਾਂ ਕਈ ਸਾਲਾਂ ਤੋਂ ਸਾਡੀ ਅੱਧੀ ਜ਼ਮੀਨ ਦੇ ਵਿੱਚ ਵੈਸੇ ਵਗਦਾ ਰਿਹਾ ਸੀਗਾ ਅਤੇ ਹੁਣ ਤਾਂ ਆਹ ਤਿੰਨਾਂ ਚੌਂ ਦਿਨਾਂ ਦੇ ਵਿੱਚ ਹੀ ਆਹ ਘੱਟੋ ਘੱਟ ਵੀ ਜਦ ਚਾਲੀ ਪੰਜਾਹ ਕਿੱਲੇ ਜ਼ਮੀਨ ਦੇ ਦਰਿਆ ਦੇ ਜਿਹੜੇ ਇਹ ਢਾਈ ਢਾਈ ਦਰਿਆ ਨੇ ਆਪਣੇ ਨਾਲ ਮਿਲਾ ਲਏ ਆ। ਇਸ ਤੋਂ ਬਾਅਦ ਜਿਹੜੀ ਜ਼ਮੀਨ ਅੱਗੇ ਆਪਾਂ ਅਗਲੇ ਪਾਸੇ ਆ, ਉਹ ਤਾਂ ਬਿਲਕੁਲ ਨੀਵੀਂ ਜ਼ਮੀਨ ਆ। ਜੇ ਸਾਡਾ ਅੱਧਾ ਕਿੱਲਾ ਦਰਿਆ ਕ੍ਰੋਸ ਕਰ ਜਾਂਦਾ ਅਤੇ ਇਹ ਸਾਡੇ ਪਿੰਡ ਨੂੰ ਬਿਲਕੁਲ ਜ਼ਿਆਦਾ ਢਾਹ ਲੱਗਣੀ ਆ, ਸਾਡਾ ਅੱਧਾ ਪਿੰਡ ਵੀ ਢਹਿ ਸਕਦਾ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਹ ਪੂਰਾ ਕਨਫਰਮ ਨਹੀਂ ਗਾ ਕਿ ਡੀ ਸੀ ਸਾਹਿਬ ਨੇ ਪਿੱਛੇ ਸਪਰ ਪਾਸ ਕੀਤੇ ਜਾਂ ਨਹੀਂ ਕੀਤੇ। ਜੇ ਨਹੀਂ ਕੀਤੇ ਤਾਂ ਅਸੀਂ ਕਹਿੰਦੇ ਜਲਦ ਤੋਂ ਜਲਦ ਸਾਡੀ ਇਹ ਸਪਰ ਲਾ ਕੇ ਅਤੇ ਸਾਡੇ ਪਿੰਡ ਨੂੰ ਬਚਾਅ ਕੀਤਾ ਜਾਵੇ, ਸਾਡੇ ਜਿਹੜੇ ਜੱਦੀ ਜਾਇਦਾਦਾਂ ਨੇ, ਜ਼ਮੀਨਾਂ ਨੇ, ਉਹ ਉਹਦਾ ਬਚਾਅ ਕੀਤਾ ਜਾਵੇ ਅਤੇ ਜਿਹੜਾ ਸਾਨੂੰ ਬਣਦਾ ਮੁਆਵਜ਼ਾ ਸਾਡੀ ਬਣੀਆਂ ਜ਼ਮੀਨਾਂ ਵਿੱਚ ਦਰਿਆ ਦਾ ਪੱਕਾ ਦਰਿਆ ਵਗਦਾ, ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ। ਸਾਡੀ ਇਹ ਸਰਕਾਰ ਨੂੰ ਸਾਡੇ ਵੱਲੋਂ ਰਿਕੁਐਸਟ ਆ ਪੂਰੇ ਪਿੰਡ ਵੱਲੋਂ।
ਮੇਰਾ ਨਾਮ ਵਰਿਆਮ ਸਿੰਘ ਆ ਜੀ, ਪਿੰਡ ਮੇਰਾ ਧੁੰਦਾ ਵਾ, ਉਮਰ ਮੇਰੀ ਅੱਸੀ ਸਾਲ ਆ। ਮੈਂ ਇਹ ਜਿਹੜਾ ਬਿਆਸ ਦਰਿਆ ਵਗ ਰਿਹਾ ਜੀ, ਇਹ ਸਾਡੀਆਂ ਮਾਲਕੀਆਂ ਦੇ ਵਿੱਚ ਵਗ ਰਿਹਾ। ਹੁਣ ਇਹ ਮੌਕੇ 'ਤੇ ਅਸੀਂ ਖੜ੍ਹੇ ਹਾਂ। ਇਹ ਜਿਹੜੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ। ਇੱਕ ਕਿੱਲਾ ਸਿਰਫ ਸਾਡੇ ਪਿੰਡ ਦਾ ਰਹਿ ਗਿਆ ਵਾ ਦਸ ਫਾਸਲਾ, ਅਤੇ ਇਹ ਦਰਿਆ ਨੇ ਮਾਰ ਕਰਕੇ ਪਿੰਡ ਵੀ ਸਾਡਾ ਸਾਰਾ ਢਹਿ ਜਾਣਾ ਵਾ। ਹੁਣ ਸਾਡੀਆਂ ਜੱਦੀਆਂ ਮਾਲਕੀਆਂ ਜਿਹੜੀਆਂ ਉਹ ਢਹਿਣ ਡੀਆਂ, ਮੌਕੇ 'ਤੇ ਅਸੀਂ ਖੜ੍ਹੇ ਹਾਂ। ਪ੍ਰਸ਼ਾਸਨ ਨੂੰ ਅਸੀਂ ਕਹਿਣ ਦੇ ਹਾਂ ਵੀ ਸਾਡੀ ਜਲਦੀ ਤੋਂ ਜਲਦੀ ਇਹ ਐਕਸ਼ਨ ਲੈਣ, ਨਹੀਂ ਤਾਂ ਸਾਡੇ ਪਿੰਡ ਨੇ ਵੀ ਢਹਿ ਜਾਣਾ। ਸਾਡੀਆਂ ਜ਼ਮੀਨਾਂ ਵੀ ਸੈਂਕੜੇ ਏਕੜ ਜਿਹੜੀ ਆ ਇਸ ਵੇਲੇ ਦਰਿਆ ਦੇ ਵਿੱਚ ਵਗ ਰਹੀ ਆ। ਸਾਨੂੰ ਮੁਆਵਜ਼ਾ ਵੀ ਨਹੀਂ ਅਜੇ ਤਾਈਂ ਮਾਲਕੀਆਂ ਦਾ ਮਿਲਿਆ।
ਕਿੰਨੀ ਕੁ ਦੂਰੀ ਤੇ ਰਹਿ ਗਿਆ ਪਿੰਡ ਤੁਹਾਡਾ?
ਪਿੰਡ ਸਾਰਾ ਜੀ ਚਾਰ ਕਿੱਲੇ ਰਹਿ ਗਿਆ।
ਕੀ ਮੰਗ?
ਮਸਲਾ ਇਹ ਹੈ ਜੀ, ਪਿੰਡ ਧੁੰਦੇ ਦੇ ਬਿਆਸ ਦਰਿਆ ਦੇ ਉੱਤੇ ਖੜ੍ਹੇ ਹਾਂ ਅਸੀਂ ਜੀ। ਸਾਡੀ ਜਿਹੜੀ ਨੰਬਰੀ ਜ਼ਮੀਨ ਆ, ਇਹ ਦਰਿਆ ਦੇ ਵਿੱਚ ਢਹਿਣ ਡਈ ਆ। ਜ਼ਮੀਨ ਤਾਂ ਸਾਡੀ ਅੱਗੇ ਹੀ ਪਹਿਲੋਂ ਢਹਿ ਚੁੱਕੀ ਆ ਅਤੇ ਹੁਣ ਸਾਡੇ ਪਿੰਡ ਨੂੰ ਖਤਰਾ। ਉਹਦਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ ਸਾਡੀ ਬੇਨਤੀ ਸੁਣੀ ਜਾਵੇ ਅਤੇ ਇੱਥੇ ਸਪਰ ਲੱਗਣ ਸਪਰ ਲੱਗਣ ਜਾਂ ਨੋਜਾਂ ਲੱਗਣ ਅਤੇ ਪਿੰਡ ਦਾ ਬਚਾਅ ਹੋ ਸਕੇ। ਅਤੇ ਦਰਿਆ ਤੇ ਰਾਤ ਦਿਨ ਹੀ ਢਹਿ ਰਿਹਾ ਅਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ। ਅਤੇ ਪ੍ਰਸ਼ਾਸਨ ਆਉਂਦਾ ਵੇਖ ਕੇ ਚਲੇ ਜਾਂਦਾ, ਪਰ ਸਾਡੀ ਸੁਣਦਾ ਕੋਈ ਨਹੀਂ ਗਾ। ਅਤੇ ਸਾਡੀ ਬੇਨਤੀ ਆ ਮਾਨ ਸਰਕਾਰ ਨੂੰ ਵੀ, ਪਿੰਡ ਧੁੰਦੇ ਨੂੰ ਨੋਜਾਂ ਲਾ ਕੇ ਜਾਂ ਸਪਰ ਲਾ ਕੇ ਅਤੇ ਬਚਾਇਆ ਜਾਵੇ ਅਤੇ ਪਿੰਡ ਵਾਸੀਆਂ ਨੂੰ ਰਾਹਤ ਦਵਾਈ ਜਾਵੇ।
ਇਸ ਵੇਲੇ ਜਿਹੜੀ ਦਰਿਆ ਦੀ ਸਥਿਤੀ ਕੀ ਬਣੀ ਹੋਈ ਆ, ਜਿਹੜੀ ਇਹ ਹਰ ਸਾਲ ਮਾਰ ਵੱਜਦੀ ਹੈ?
ਹਰ ਸਾਲ ਹਰ ਸਾਲ ਮਾਰ ਵੱਜਦੀ ਆ ਦਰਿਆ ਦੀ ਜੀ।
ਹੁਣ ਇਸ ਵੇਲੇ ਕੀ ਸਥਿਤੀ ਹੈ?
ਐਸ ਇਸ ਟਾਈਮ 'ਤੇ ਸਥਿਤੀ ਇਹ ਆ, ਜਿਹੜਾ ਪਿੰਡ ਦਾ ਰਾਹ ਚੱਲ ਰਿਹਾ ਉਹ ਤੋਂ ਸਿਰਫ ਇੱਕ ਕਿੱਲਾ ਦੂਰ ਵਾ ਰਾਹ ਤੋਂ।
ਦਸ ਦਸ ਕਰਮਾਂ ਰੋਜ਼ ਢਹਿਣ ਡਈ ਆ ਜੀ। ਦਸ ਦਸ ਰੋਜ਼ ਦੀ ਦਸ ਕਰਮਾਂ ਥੱਲੇ ਜਾਣ ਡਈ ਆ ਜ਼ਮੀਨ। ਹਾਂਜੀ ਹਾਂਜੀ ਹਾਂ ਇਹ।
ਐਰ ਕੀ ਕਮ ਸੇ ਕਮ ਜਿਹੜਾ ਰਾਹ ਚੱਲ ਰਿਹਾ, ਪੰਜਾਹ ਕਿੱਲੇ ਜ਼ਮੀਨ ਐਰ ਕੀ ਤਾਜ਼ੀ ਵਿੱਚ ਢਹਿ ਕੇ ਡਿੱਗ ਵਿੱਚ ਡਿੱਗਦੀ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਆ ਜੀ, ਇੱਥੇ ਜਾਂ ਤੇ ਨੋਜਾਂ ਲੱਗਣ, ਸਪਰ ਲੱਗਣ ਅਤੇ ਸਾਡਾ ਬਚਾਅ ਹੋ ਸਕੇ।
ਤੇ ਪਿੰਡ ਵਾਸੀਆਂ ਨੂੰ ਸਾਡੀ ਰਾਹਤ ਦਵਾਈ ਜਾਵੇ।
ਜਲੰਧਰ ਜ਼ਿਲ੍ਹੇ ਦੀ ਰਹਿਣ ਵਾਲੀ ਪੀੜਿਤ ਲੜਕੀ ਨੇ ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਵਿੱਚ ਆਪਣੀ ਹੱਡਬੀਤੀ ਸੁਣਾਉਂਦਿਆਂ ਕਿਹਾ ਕਿ ਉਸ ਨੂੰ ਟਰੈਵਲ ਏਜੰਟ ਨੇ ਦੁਬਈ ਭੇਜਣ ਦਾ ਤੀਹ ਹਜ਼ਾਰ ਲਿਆ ਸੀ, ਪਰ ਉਸ ਨੇ ਧੋਖਾ ਕੀਤਾ ਤੇ ਉਸ ਨੂੰ ਮਸਕਟ ਵਿੱਚ ਫਸਾ ਦਿੱਤਾ, ਜਿੱਥੇ ਉਸ ਦੀ ਰੋਜ਼ਾਨਾ ਕੁੱਟਮਾਰ ਹੁੰਦੀ ਸੀ। ਉਸ ਨੂੰ ਚਮੜੇ ਦੀਆਂ ਬੈਲਟਾਂ ਨਾਲ ਵੀ ਕੁੱਟਿਆ ਜਾਂਦਾ ਸੀ ਤੇ ਸਰੀਰ ਤੇ ਲਾਸ਼ਾਂ ਤੱਕ ਪੈ ਜਾਂਦੀਆਂ ਸਨ। ਅੱਜ ਕੁੜੀ ਨੂੰ ਸੰਤ ਸੀਚੇਵਾਲ ਦੀ ਮਦਦ ਨਾਲ ਪੰਜਾਬ ਲਿਆਇਆ ਗਿਆ।
ਇੱਥੋਂ ਭਾਜੀ ਮੈਨੂੰ ਦੁਬਈ ਦੇ ਕੰਮ ਲਈ ਬੁਲਾਇਆ ਸੀਗਾ ਉਹਨਾਂ ਨੇ। ਕੰਮ ਭਾਜੀ ਕਰਦਾ ਸੀਗਾ, ਮਤਲਬ ਕਿ ਕਹਿ ਕੇ ਘਰ ਦੇ ਕੰਮ ਲਈ ਲੈ ਕੇ ਗਏ ਸੀਗੇ ਤੇ ਉੱਧਰ ਮੈਨੂੰ ਜੰਗਲ ਏਰੀਆ ਜਿਹਾ 'ਚ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗੇ। ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਸਕਟ। ਕਹਿੰਦੇ ਤੂੰ ਦੁਬਈ 'ਚ ਹੀ ਘਰ ਦਾ ਕੰਮ ਕਰੂੰਗੀ। ਮੇਰੇ ਨਾਲ ਧੋਖਾ ਹੋਇਆ ਭਾਜੀ। ਵੇਚਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ। ਬਹੁਤ ਮਾੜੇ ਸੀਗੇ ਭਾਜੀ ਹਾਲਾਤ ਉੱਥੇ। ਉੱਥੇ ਭਾਜੀ ਮੇਰੀ ਕੁੱਟਮਾਰ ਵੀ ਕੀਤੀ ਸੀਗੀ, ਮਤਲਬ ਕਿ ਘਰ ਵਾਲੇ ਵੀ ਕੁੱਟਦੇ ਮਾਰਦੇ ਸੀ, ਹੋਰ ਵੀ ਬਹੁਤ ਕੁੜੀਆਂ ਵਾ ਜਿਨ੍ਹਾਂ ਦੀ ਕੁੱਟਮਾਰ ਕਰਦੇ ਆ। ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ। ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ। ਫਿਰ ਮੈਂ ਸਾਰਾ ਕੁਛ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੰਮੀ ਇੱਦਾਂ ਇੱਦਾਂ ਹੋਈ ਮੇਰੇ ਨਾਲ। ਐਲਰਜੀ ਪ੍ਰੋਬਲਮ ਵੀ ਸੀ, ਮਤਲਬ ਕਿ ਜਿਹੜੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗੇ, ਬੈਲਟਾਂ ਮਾਰ ਮਾਰ ਕੇ ਮੈਨੂੰ ਕੁੱਟਮਾਰ ਕੀਤੀ। ਜੀ ਉੱਥੇ ਹੈ ਭਾਜੀ ਇੱਦਾਂ ਦਾ ਗਲਤ ਟੌਰਚਰ ਕਰਦੇ ਮਤਲਬ ਕਿ। ਹਾਂਜੀ, ਫਿਰ ਤਾਂ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਏ ਸੀ। ਫਿਰ ਮੇਰੀ ਉਸ ਤੋਂ ਬਾਅਦ ਕੁੱਟਮਾਰ ਵੀ ਨਹੀਂ ਸੀ ਹੋਈ। ਫਿਰ ਬਾਕੀਆਂ ਕੁੜੀਆਂ ਦੀ ਕੁੱਟਮਾਰ ਕਰਦੇ ਸੀ, ਹੱਦ ਤੋਂ ਵੱਧ ਕੁੱਟਦੇ ਸੀਗੇ। ਉਹ ਤਾਂ ਬਾਬਾ ਜੀ ਦੇ ਰਾਹੀਂ ਹੋਈ ਆ ਵਾਪਸੀ, ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀਗੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ, ਕਹਿੰਦੇ ਤੂੰ ਇੰਡੀਆ ਚੱਲੀ ਆ, ਮਤਲਬ ਕਿ ਅਬੂ ਧਾਬੀ ਦੀ ਟਿਕਟ ਸੀਗੀ। ਕਹਿੰਦੇ ਨਹੀਂ ਤੂੰ ਇੰਡੀਆ ਚੱਲੀ ਆ। ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀਗਾ ਵੀ ਮੈਨੂੰ ਦੁਬਈ ਏਜੰਟ ਦੇ ਕੋਲ ਭੇਜਣ ਲੱਗੇ ਸੀ। ਇੱਕ ਲ- ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ। ਉਹ ਕੁੜੀ ਵੀ ਮਤਲਬ ਕਿ ਏਜੰਟ ਨੇ ਹੀ ਉਹਨੂੰ ਭੇਜਿਆ ਸੀਗਾ। ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਲਾ ਖੋਲਾ ਵੀ ਇਹਨੂੰ ਇੰਡੀਆ ਨਹੀਂ ਵਾਪਸ ਭੇਜਣਾ। ਉਹਨੇ ਮੇਰਾ ਪਿੱਛਾ ਕੀਤਾ, ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨੇ ਨਹੀਂ ਸੀ ਮੈਨੂੰ ਦੇਖਿਆ। ਮੈਂ ਇਹੀ ਸਮਝਾਇਆ, ਮੈਂ ਕਿਹਾ ਦੇਖ ਮੈਂ ਤਾਂ ਇੱਥੇ ਬਹੁਤ ਮਾੜੇ ਹਾਲਾਤਾਂ 'ਚ ਆ ਵੀ ਤੂੰ ਨਾ, ਕਹਿੰਦੀ ਮੈਂ ਵੀ ਏਜੰਟ ਦੇ ਘਰ ਫਸੀ ਆ ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗੇ। ਤਾਂ ਕਹਿੰਦੀ ਫਿਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚੱਲ ਜਾਂਦੀਆਂ। ਹਾਂਜੀ, ਫਿਰ ਉਹਨੂੰ ਵੀ ਨਾਲ ਲੈ ਕੇ ਆਏ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਅੱਧੀ ਖਾਣੀ ਮਨਜ਼ੂਰ ਹੈ, ਵਾਪਸ ਨਾ ਜਾਓ। ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀਗੀ, ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ। ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ, ਤਿੰਨ ਭੈਣਾਂ ਵਾ ਅਸੀਂ, ਇੱਕ ਮੰਮੀ ਆ। ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹੀ ਕਹਿੰਦੀ ਹਾਂ ਵੀ ਕੋਈ ਜਾਓ ਨਾ ਬਾਹਰ, ਬਸ ਇੱਧਰ ਹੀ ਰਹੋ, ਇੰਡੀਆ ਹੀ ਰਹੋ, ਅੱਧੀ ਖਾਣੀ ਮਨਜ਼ੂਰ ਆ, ਉੱਧਰ ਨਾ ਜਾਓ। ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ। ਹਾਂਜੀ, ਅਫਰੀਕਾ ਦੀਆਂ ਵਾ, ਹੋਰ ਵੀ ਕਈ ਮੁਲਕਾਂ ਜੀ, ਸਾਰੀਆਂ ਨਾਲ ਇਹੀ ਕੁਛ ਹੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ। ਖਾਣ ਪੀਣ ਨੂੰ ਬਾਲੀ ਚੌਲ ਦਿੰਦੇ ਸੀਗੇ, ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ, ਨਹੀਂ ਤੇ ਨਹੀਂ। ਇਹ ਦਵਾਈ ਤੀਕਰ ਨਹੀਂ ਸੀ ਮਿਲਦੀ, ਜੇ ਬੁਖਾਰ ਵੀ ਹੁੰਦਾ ਸੀ ਕਹਿੰਦੇ ਹੁੰਦੇ ਸੀ ਤੂੰ ਮਰੀਜ਼ ਆ।
ਇਸ ਤੋਂ ਇਲਾਵਾ ਜਾਣਕਾਰੀ ਮੈਂ ਇਹੀ ਕਹਿੰਦੀ ਹਾਂ, ਜਿਹੜੀ ਕੁੜੀ ਨੇ ਮੇਰੇ ਨਾਲ ਧੋਖਾ ਕੀਤਾ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਰਨਤਾਰਨ ਦੇ ਪਿੰਡ ਘਰਿਆਲਾ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਚੱਲੀ ਗੋਲੀ ਲੱਗਣ ਕਾਰਨ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਗੋਲੀ ਚਲਾਉਂਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ਼ਰੇਆਮ ਇੱਕ ਵਿਅਕਤੀ ਘਰ ਵਿੱਚ ਦਾਖਲ ਹੋ ਕੇ ਗੋਲੀਆਂ ਚਲਾ ਰਿਹਾ ਹੈ।
ਬਸ ਆ ਗਿਆ ਉਹਨੇ ਬੂਹੇ ਤੇ ਵੱਜਦਾ ਦੀ ਮੰਨਾ ਇਹਨੂੰ ਕਰ ਲਾ, ਮਾਰ ਮਾਰੀ ਚੱਲ ਅੱਜ। ਮੁੰਡਾ ਨੂੰ ਕਰ ਲਾ ਉਹਨੇ ਬੂਹੇ ਕਿੰਨੇ ਚੱਲ ਹੋਰ ਮ- ਮਰਨਾ ਮਨਜ਼ੂਰ ਹੋ ਗਿਆ ਅੱਜ। ਪਾਸੇ ਜਾ, ਬੂਹੇ ਤੇ ਵੱਜਦੀ ਹੁੰਦੀ ਕੋਈ, ਪਾਸੇ ਜਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੁਣ। ਪਾਸੇ ਜਾ, ਪਾਸੇ ਜਾ। ਕੁੱਤਿਆ ਇੱਕ ਬੰਨੇ ਹੋਇਆ, ਇਹਨਾਂ ਨੂੰ ਡੱਕ ਦੂੰ ਅੱਜ ਮੈਂ। ਪਾਸੇ ਜਾ, ਉਹ ਮੁੰਡਾ ਨੂੰ ਕਰ ਲੱਗਾ। ਕੁੱਤਿਆ ਅੱਗੇ ਨਹੀਂ ਹੋਈਦਾ ਬੂਹੇ ਦੇ। ਰਾਜੂ ਨੂੰ ਫੋਨ ਨਹੀਂ ਲਾਉਣਾ, ਰਾਜੂ ਨਹੀਂ ਲਾਉਣਾ ਫੋਨ।
ਸਮਰਾਲਾ ਸ਼ਹਿਰ ਦੇ ਮੇਨ ਚੌਂਕ ਦੇ ਵਿੱਚ ਅੱਜ nihang ਸਿੰਘਾਂ ਅਤੇ ਸਮਰਾਲਾ ਟ੍ਰੈਫਿਕ ਪੁਲਿਸ ਵਿਚਾਲੇ ਪੇਚਾ ਫਸ ਗਿਆ। nihang ਸਿੰਘਾਂ ਤੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀਆਂ ਦੀ ਮੇਨ ਚੌਂਕ ਸਮਰਾਲਾ ਦੇ ਵਿੱਚ ਬਹੁਤ ਦੇਰ ਤੱਕ ਬਹਿਸਬਾਜ਼ੀ ਚੱਲਦੀ ਰਹੀ ਤੇ nihang ਸਿੰਘਾਂ ਨੇ ਟ੍ਰੈਫਿਕ ਪੁਲਿਸ ਸਮਰਾਲਾ ਦੇ ਕਰਮਚਾਰੀ ਤੇ ਇਲਜ਼ਾਮ ਲਗਾਇਆ ਕਿ ਸਮਰਾਲਾ ਟ੍ਰੈਫਿਕ ਪੁਲਿਸ nihang ਸਿੰਘਾਂ ਨੂੰ ਆਸ਼ਿਕ ਕਹਿੰਦੀ ਹੈ, ਜਿਹੜਾ ਕਿ ਨਿੰਦਣਯੋਗ ਹੈ ਤੇ ਸਿੰਘ ਕਦੇ ਆਸ਼ਕੀ ਨਹੀਂ ਕਰਦੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਜ ਸਿੰਘ ਖਾਲਸਾ ਜੀ ਮੇਰਾ ਨਾਮ ਆ। ਦਲ ਪੰਥ ਅਰਬਾ ਖਰਬਾਂ ਛਿਆਨਵੇਂ ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ। ਅੱਜ ਅਸੀਂ ਥਾਣੇ ਗਏ ਸੀਗੇ ਐਸ ਐਚ ਓ ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ, ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ, ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ।
ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰਿਆ, ਅਸੀਂ ਕੁਛ ਨਹੀਂ ਕਿਹਾ ਹੈਗਾ। ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ, ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ। ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ। ਸਿੰਘਾਂ ਹਰੇਕ ਧੀਆਂ ਭੈਣਾਂ ਨੂੰ ਧੀ ਭੈਣ ਦੀ ਤਰ੍ਹਾਂ ਕਹਿੰਦੇ ਨੇ। ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ, ਐਂ ਕਰਦੇ ਹੋ, ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ। ਅਸੀਂ ਪੁੱਛਣਾ ਵੀ ਭਾਈ ਸਾਡਾ ਸਿੰਘ ਕਿੱਥੇ ਗਲਤ ਆ। ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ, ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ, ਘੂਰਦੇ, ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ। ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ, ਬੋਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ। ਅਸੀਂ ਉਹਨਾਂ ਨੂੰ ਕਿਹਾ ਸੱਤ ਵਚਨ ਜੀ, ਸਾਡੇ ਨੰਬਰ ਪਲੇਟ ਨਹੀਂ ਹੈਗੀ, ਤੁਸੀਂ ਇਹਦਾ ਚਲਾਨ ਕਰ ਦਿਓ। ਉਹ ਕਹਿੰਦੇ ਅਸੀਂ ਚਲਾਨ ਕਰਤਾ, ਆਰ ਸੀ ਦੇ ਦਿਓ, ਚਲਾਨ ਭੁਗਤ ਲਓ। ਮੈਂ ਜੀ ਠੀਕ ਹੈ, ਸੱਤ ਵਚਨ। ਉੱਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ। ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ, ਹਾਈ ਸਿਕਿਉਰਿਟੀ ਸਰਕਾਰ ਨੇ ਕਿਹਾ ਹੋਇਆ, ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ, ਤੇ ਅਸੀਂ ਕਿਹਾ ਇਹ ਤੁਹਾਨੂੰ ਵੀ ਲਵਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ਏਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ, ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ, ਜਦੋਂ ਅਸੀਂ ਤੁਹਾਡੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪ੍ਰਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ, ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡਾ ਨੰਬਰ ਲੈ ਲੈਂਦੇ ਹਾਂ, ਤੁਸੀਂ ਸਾਡਾ ਨਾਂ ਲਓ, ਅਸੀਂ ਤੁਹਾਨੂੰ ਫੋਨ ਕਰ ਦਿੰਦੇ ਹਾਂ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ, ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹਾਂ। ਸਾਡੇ ਕੋਲ ਕਮ ਸੇ ਕਮ ਵੀਹ ਤੋਂ ਤੀਹ ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ। ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ, ਸਿੰਘਾਂ ਦੇ ਕੰਮ ਨੇ। ਤਾਂ ਸਾਡੇ ਵੀਰ ਜੀ ਨੇ ਵੱਡੇ, ਇਹਨਾਂ ਦੀ ਸਿੰਘ ਬੇਕਰੀ ਆ, ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ, ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ, ਕੁਛ ਵੀ ਭੇਜਣਾ, ਬੱਸ ਰਾਹੀਂ ਭੇਜ ਰਹੇ ਨੇ। ਇਹਦਾ ਮਤਲਬ ਇਹ ਥੋੜ੍ਹੀ ਵੀ ਇਹ ਆਸ਼ਕੀ ਕਰ ਰਹੇ ਨੇ। ਇਹ ਵੀਰ ਵਿਆਹਿਆ ਹੋਇਆ, ਦੋ ਬੱਚਿਆਂ ਦਾ ਬਾਪ ਹੈ। ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦੇ ਨੇ। ਇਹ ਬੇਨਤੀ ਆ ਸਾਡੀ ਸਰਕਾਰ ਨੂੰ, ਐਸ ਐਚ ਓ ਸਾਹਿਬ ਨੂੰ। ਐਸ ਐਚ ਓ ਸਾਹਿਬ ਧਰਨੇ ਤੇ ਗਏ ਹੋਏ ਸੀ ਤਾਂ ਕਿ ਸਾਨੂੰ ਮਿਲੇ ਨਹੀਂ ਗੇ, ਇਹ ਅਸੀਂ ਤੇਜਿੰਦਰ ਸਾਹਿਬ ਸਾਨੂੰ ਮਿਲੇ ਸੀ। ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ, ਅਸੀਂ ਨਹੀਂ ਕਹਿੰਦੇ, ਜਿਹੜਾ ਗਲਤ ਆ ਉਹਦਾ ਚਲਾਨ ਕਰੋ, ਬਖੂਬੀ ਚਲਾਨ ਕਰੋ, ਪਰ ਇਹ ਨਾ ਕਹੋ ਵੀ ਆਸ਼ਕੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ, ਵਿਦਆਊਟ ਨੰਬਰ ਪਲੇਟ ਸੀਗਾ। ਇਹਦੇ ਤਿੰਨ ਜਣੇ ਚੜੇ ਆਉਂਦੇ ਸੀ। ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਬਿਲਕੁਲ ਨਹੀਂ ਸੀਗੇ, ਤੇ ਇਸ ਦਾ ਅਸੀਂ ਵਿਦਆਊਟ ਨੰਬਰ ਪਲੇਟ ਚਲਾਨ ਕਰਤਾ। ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ, ਉਹ ਕਹਿੰਦਾ ਆਰਸੀ ਘਰ ਪਈ ਹੈ। ਉਹਨੂੰ ਟਾਈਮ ਦਿੱਤਾ ਵੀ ਚਲੋ ਤੂੰ ਪੰਜ ਦਸ ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲੈ ਆ, ਤੇਰਾ ਮੋਟਰਸਾਈਕਲ ਭੇਜ ਦਾਂਗੇ। ਉਹਨਾਂ ਅੱਗੇ ਜਾ ਕੇ ਆਪਣੇ ਸਮਰਥਨ ਕੋਈ ਸਿੰਘ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਏ ਤੇ ਸਾਡੇ ਦੁਆਲੇ ਹੋ ਗਏ ਵੀ ਸਾਡਾ ਨੰਬਰ ਪਲੇਟ ਦਾ ਚਲਾਨ ਕਿਉਂ ਕੀਤਾ ਜੀ, ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਹੋ ਤੁਸੀਂ, ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ। ਅਸੀਂ ਤਾਂ ਅੱਗਿਓਂ ਇਹੀ ਕਿਹਾ ਵੀ ਭਾਈ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ, ਪੇਪਰ ਚੈੱਕ ਵੀ ਕਰਨੇ, ਜਿਹਦੇ ਕੋਲ ਨਹੀਂ ਪੇਪਰ ਹੋਏ ਉਹਦਾ ਚਲਾਨ ਕੱਟਿਆ ਜਾਊਗਾ, ਕਾਨੂੰਨੀ ਕਾਰਵਾਈ ਹੋਊ।
ਅੱਜ ਪੰਜਾਬ ਸਰਕਾਰ ਵੱਲੋਂ ਵਾਤਾਵਰਣ ਤੇ ਸੁਧਾਰ ਲਈ ਰੁੱਖ ਲਗਾਉਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਪ੍ਰੀਤੀ ਯਾਦਵ ਨੇ ਸਿਵਲ ਹਸਪਤਾਲ ਦੇ ਜੱਚਾ ਬੱਚਾ ਕੇਂਦਰ ਦਾ ਦੌਰਾ ਕੀਤਾ ਅਤੇ ਨਵਜੰਮੇ ਬੱਚਿਆਂ ਲਈ ਅਨੁਕੂਲ ਮਾਹੌਲ ਬਣਾਉਣ ਲਈ ਬੂਟੇ ਵੰਡ ਕੇ ਮਾਪਿਆਂ ਨੂੰ ਵਾਤਾਵਰਣ ਦੀ ਸੰਭਾਲ ਕਰਨ ਲਈ ਪ੍ਰੇਰਿਤ ਕੀਤਾ ਗਿਆ।
ਅੱਜ ਅਸੀਂ ਇੱਕ ਸ਼ੁਰੂਆਤ ਕੀਤੀ ਹੈ ਕਿ ਜਿਵੇਂ ਕਿ ਬ- ਬਹੁਤ ਟਾਈਮ ਤੋਂ ਸਾਡੀ ਸਾਰਿਆਂ ਨੂੰ ਮੁਹਿੰਮ, ਇੱਕ ਸਾਰਿਆਂ ਨੂੰ ਬੇਨਤੀ ਵੀ ਕਰਦੇ ਰਹੇ ਹਾਂ ਕਿ ਜੀ ਬੂਟੇ ਲਾਣੇ ਹੈਗੇ, ਆਪਣੇ ਜਿਹੜਾ ਵਾਤਾਵਰਨ ਹੈ ਉਹਦਾ ਪ੍ਰੋਟੈਕਸ਼ਨ ਕਰਨਾ ਹੈ, ਹਰਿਆਲੀ ਨੂੰ ਪ੍ਰਮੋਟ ਕਰਨਾ ਹੈਗਾ। ਤੇ ਜਿਹੜਾ ਐਮਸੀਐਚ ਵਾਰਡ ਹੈਗਾ, ਜਿੱਥੇ ਜੱਚਾ ਬੱਚਾ ਵਾਰਡ, ਜਿਸ ਨੂੰ ਵੀ ਬੱਚੇ ਹੋ ਰਹੇ ਹੈਗੇ, ਉਹਨਾਂ ਨੂੰ ਇੱਕ ਇੱਕ ਬੂਟਾ ਹਸਪੀਟਲ ਵਿੱਚ ਅਸੀਂ ਦੇ ਰਹੇ ਹਾਂ ਕਿ ਜੀ ਆਪਣੇ ਬੱਚੇ ਦੇ ਨਾਂ ਤੇ ਇੱਕ ਬੂਟਾ ਲਾਓ। ਇਹਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਦੇਖਿਆ ਹੈਗਾ ਹੀਟ ਵੇਵ ਦਾ ਹੁਣ ਕਿੰਨਾ ਕਹਿਰ ਸੀਗਾ, ਕਿ ਆਪਣੇ ਮਾਂ ਦੇ ਨਾਂ ਤੇ, ਧਰਤੀ ਮਾਂ ਹੈ ਆਪਣੀ, ਉਹਦੇ ਮਾਂ ਮਾਂ ਆਪਣੀ ਮਾਂ ਦੇ ਨਾਂ ਤੇ ਆਪਾਂ ਇੱਕ ਬੂਟਾ ਲਾਈਏ, ਉਹਦੀ ਸਾਂਭ ਸੰਭਾਲ ਵੀ ਕਰੀਏ। ਤੇ ਮੈਂ ਤਾਂ ਕਹਾਂਗੀ ਵੱਧ ਤੋਂ ਵੱਧ ਬੂਟੇ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਏ, ਬਟ ਜਿੱਥੇ ਵੀ ਕੋਈ ਖੁਸ਼ੀ ਹੁੰਦੀ ਹੈਗੀ, ਉਸ ਖੁਸ਼ੀ ਦੇ ਮੌਕੇ ਤੇ ਆਪਾਂ ਜ਼ਰੂਰ ਬੂਟੇ ਲਾਈਏ ਤੇ ਵੱਧ ਤੋਂ ਵੱਧ ਆਪਣੇ ਸ਼ਹਿਰ ਨੂੰ, ਆਪਣੇ ਵਾਤਾਵਰਨ ਨੂੰ ਵੀ ਸੋਹਣਾ ਰੱਖੀਏ। ਤੇ ਆਪਣੇ ਵਾਸਤੇ ਵੀ ਜ਼ਰੂਰੀ ਹੈਗਾ, ਕਿਉਂਕਿ ਜੋ ਆਕਸੀਜਨ ਆਪਾਂ ਲੈਂਦੇ ਹਾਂ ਉਹ ਫਿਰ ਰੁੱਖਾਂ ਕਰਕੇ ਹੀ ਹੈਗੀ। ਤਾਂ ਸਾਰੇ ਸਾਰੇ ਪੱਖੋਂ ਨੂੰ ਦੇਖਦੇ ਹੋਏ ਤੇ ਆਪਣੇ ਆਉਣ ਵਾਲੀ ਜਨਰੇਸ਼ਨ, ਜਿਹੜੇ ਆਪਣੇ ਬੱਚੇ ਹੈਗੇ, ਉਹਨਾਂ ਦਾ ਫਿਊਚਰ ਵੀ ਆਪਣੇ ਆਪਣੇ ਤੇ ਡਿਪੈਂਡ ਕਰਦਾ ਹੈਗਾ। ਤਾਂ ਵੱਧ ਤੋਂ ਵੱਧ ਆਪਾਂ ਬੂਟੇ ਲਾਈਏ ਔਰ ਜਿਹੜੇ ਐਗਜ਼ਿਸਟਿੰਗ ਹੈਗੇ ਉਹਨਾਂ ਦੀ ਸਾਂਭ ਸੰਭਾਲ ਕਰੀਏ।
ਲੁਧਿਆਣਾ 'ਚ ਸ਼ਿਵ ਸੈਨਾ ਆਗੂ ਸੰਦੀਪ ਥਾਪਰ ਤੇ ਤਿੰਨ ਨਿਹੰਗਾ ਸਿੰਘਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਸ ਵਿੱਚ ਸ਼ਿਵ ਸੈਨਾ ਆਗੂ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਉਸ ਦਾ ਇਲਾਜ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਚੱਲ ਰਿਹਾ ਹੈ, ਜਿੱਥੇ ਭਾਜਪਾ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਅਤੇ ਹੋਰ ਕਈ ਸੀਨੀਅਰ ਆਗੂ ਉਹਨਾਂ ਦਾ ਹਾਲ ਜਾਣਨ ਲਈ ਪਹੁੰਚੇ ਹੋਏ ਸਨ। ਇਸ ਤੋਂ ਬਾਅਦ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਅਤੇ ਵਿਸ਼ੇਸ਼ ਤੌਰ ਤੇ ਸਾਬਕਾ ਕੈਬਨਿਟ ਮੰਤਰੀ ਲక్ష్ਮੀਕਾਂਤ ਚਾਵਲਾ ਡੀਐਮਸੀ ਹਸਪਤਾਲ ਪੁੱਜੇ, ਜਿੱਥੇ ਉਹਨਾਂ ਪਰਿਵਾਰ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ।
ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਅੱਜ ਸਾਡਾ ਪ੍ਰੈਸ ਕਰਨ ਦਾ ਜਿਹੜਾ ਇੱਕ ਅਸੀਂ ਕੱਲ੍ਹ ਇੱਕ ਪੰਜ ਤਰੀਕ ਨੂੰ ਜਿਹੜੀ ਇੱਕ ਘਟਨਾ ਹੋਈ ਆ, ਸ਼ਿਵ ਸੈਨਾ ਪੰਜਾਬ ਦੇ ਗੋਰਾ ਥਾਪਰ ਜੀ ਉੱਤੇ ਜਿਹੜਾ ਇੱਕ ਹਮਲਾ ਹੋਇਆ, ਉਹ ਬੜਾ ਨਿੰਦਣਯੋਗ ਆ। ਅਸੀਂ ਉਹਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜਿਹੜਾ ਇਹ ਹਮਲਾ ਹੋਇਆ ਆ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਇਆ ਔਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਇਹ ਕੀਤਾ ਗਿਆ ਆ। ਕੁਛ ਟਾਈਮ ਪਹਿਲਾਂ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ, ਜਦੋਂ ਇੱਕ ਅੰਮ੍ਰਿਤਪਾਲ ਆਇਆ ਸੀ, ਉਦੋਂ ਸੁਧੀਰ ਕੁਮਾਰ ਸੂਰੀ ਜੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਹੁਣ ਕੱਲ੍ਹ ਜਦੋਂ ਅੰਮ੍ਰਿਤਪਾਲ ਅੰਮ੍ਰਿਤਪਾਲ ਦੀ ਸਹੁੰ ਚੁੱਕ ਸਮਾਗਮ ਸੀ, ਇਹ ਘਟਨਾ ਫੇਰ ਦੁਬਾਰਾ ਤੋਂ ਸ਼ੁਰੂ ਹੋ ਗਈ ਆ। ਇਹ ਮਾਹੌਲ ਕਿੱਧਰ ਨੂੰ ਜਾ ਰਿਹਾ ਪੰਜਾਬ ਦਾ? ਇਹ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਜੋ ਕਿ ਅਸੀਂ ਸਮਾਜ ਦੇ ਹਿੰਦੂ ਸਿੱਖ ਭਾਈਚਾਰਾ ਇਹ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਔਰ ਇਹਦੇ ਲਈ ਲੜਾਈ ਅਸੀਂ ਡਟ ਕੇ ਲੜਾਂਗੇ।
ਅੱਗੇ ਅਸੀਂ ਜਿਹੜੇ ਕੱਲ੍ਹ ਪੁਲਿਸ ਪ੍ਰਸ਼ਾਸਨ ਨੇ, ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਜੀ ਨੇ ਜਿਹੜੇ ਬੰਦੇ ਚਾਰ ਤੋਂ ਪੰਜ ਘੰਟਿਆਂ ਵਿੱਚ ਅਰੈਸਟ ਕਰ ਲਏ ਆ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਔਰ ਕਮਿਸ਼ਨਰ ਸਾਹਿਬ ਧੰਨਵਾਦ ਕਰਦੇ ਹਾਂ ਕਿ ਜਿਹੜਾ ਪੰਜਾਬ ਦਾ ਔਰ ਲੁਧਿਆਣੇ ਜ਼ਿਲ੍ਹੇ ਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੇ ਆ। ਔਰ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਲੋਕ ਨੇ, ਇਹ ਲੋਕ ਕੌਣ ਨੇ? ਇਹ ਬਾਣੇ ਨੂੰ ਪਾਏ ਨੂੰ ਬਦਨਾਮ ਕਰਦੇ ਆ ਜਾਂ ਇਹ ਬਾਣੇ ਦਾ ਗਲਤ ਇਸਤੇਮਾਲ ਕਰਦੇ ਆ? ਅਸੀਂ ਅਕਾਲ ਤਖਤ ਜਥੇਦਾਰ ਸਾਹਿਬ ਤੋਂ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਇਹ ਨਿਹੰਗਾਂ ਦੇ ਬਾਣੇ ਪਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਕੁਛ ਸ਼ਰਾਰਤੀ ਅਨਸਰ, ਇਹਨਾਂ 'ਤੇ ਨੱਥ ਪਾਉਣੀ ਚਾਹੀਦੀ ਆ।
ਵਾਰੀਅਰਸ ਪੰਜਾਬ ਦੀ ਟੀਮ ਪੁੱਜੀ ਰੋਪੜ ਸਤਲੁਜ ਦਰਿਆ ਉੱਪਰ, ਜਿੱਥੇ ਇਹਨਾਂ ਵੱਲੋਂ ਨਹਿਰਾਂ ਦੀ ਸਾਫ਼ ਸਫਾਈ ਲਈ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਉੱਤੇ ਮਸ਼ਹੂਰ ਹਾਸਰਸ ਕਲਾਕਾਰ ਜਸਵੰਤ ਸਿੰਘ ਰਾਠੌਰ ਵੀ ਪਾਣੀ ਦੀ ਸਾਂਭ ਸੰਭਾਲ ਅਤੇ ਪਾਣੀ ਦੀ ਸਵੱਛ ਰੱਖਣ ਦਾ ਸੁਨੇਹਾ ਦਿੰਦੇ ਹੋਏ ਨਜ਼ਰ ਆਏ। ਐਨਾ ਹੀ ਨਹੀਂ, ਉਹਨਾਂ ਵੱਲੋਂ ਸਰਕਾਰਾਂ ਨੂੰ ਅਪੀਲ ਵੀ ਕੀਤੀ ਗਈ ਕਿ ਪਾਣੀ ਨੂੰ ਸਾਫ਼ ਰੱਖਣ ਦੇ ਲਈ ਜੇਕਰ ਕੁਝ ਕੀਤਾ ਜਾ ਸਕਦਾ ਤਾਂ ਜ਼ਰੂਰ ਕੀਤਾ ਜਾਵੇ।
ਉਹ ਗੁਰੂਆਂ ਦੀ ਸੋਚ ਸੀਗੀ, ਹੈ ਨਾ? ਜੋ ਸੋਚ ਗੁਰੂਆਂ ਦੀ ਸੀ, ਉਹਦੇ ਤੇ ਅਸੀਂ ਥੋੜ੍ਹਾ ਬਹੁਤਾ ਪਹਿਰਾ ਦੇ ਰਹੇ ਹਾਂ। ਤੇ ਮੈਂ ਸਭ ਤੋਂ ਪਹਿਲਾਂ thanks ਕਰਦਾ ਵਾਟਰ ਵਾਰੀਅਰਸ ਪੰਜਾਬ ਦੀ ਪੂਰੀ ਟੀਮ ਦਾ, ਤੇ ਮੈਂ ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਤੇ ਖੁਦ ਗਰਾਊਂਡ ਲੈਵਲ ਤੇ ਆਇਆ। ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਬੰਬੇ ਰਹਿ ਕੇ ਵੀ ਅਸੀਂ ਹਮੇਸ਼ਾ ਪੰਜਾਬ ਤੋਂ ਕਦੇ ਨਹੀਂ ਟੁੱਟੇ, ਬਟ ਜਦੋਂ ਕਈ ਵਾਰੀ ਬੜੀ ਮਾਣ ਤਾਂ ਹਮੇਸ਼ਾ ਹੁੰਦਾ ਕਿ ਪੰਜਾਬੀਅਤ ਦੇ ਨਾਲ ਪੂਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ, ਬਟ ਕਿਤੇ ਨਾ ਕਿਤੇ ਚਿੰਤਾ ਵੀ ਰਹਿੰਦੀ ਆ। ਜਿਹਨਾਂ ਜਿਨ੍ਹਾਂ ਚੀਜ਼ਾਂ ਦਾ ਅਸੀਂ ਮਾਣ ਕਰਦੇ ਹਾਂ, ਉਹ ਅੱਜ ਖਤਰੇ 'ਚ ਹੈ। ਤੇ ਨਾਲ ਦੀ ਨਾਲ ਤਸੱਲੀ ਵੀ ਹੋਈ ਨਾ ਭਾਈ ਦਾ ਕੰਮ ਦੇਖ ਕੇ, ਜੋ ਜਿਸ ਲੈਵਲ ਤੇ ਕੰਮ ਕਰ ਰਹੇ। ਮੈਂ ਇਹਨਾਂ ਨੂੰ ਫੋਲੋ ਕੀਤਾ, ਦੇਖਿਆ, ਤੇ ਗੌਰਵ ਭਾਜੀ ਦਾ ਜਿਨ੍ਹਾਂ ਨੇ ਇਹਨਾਂ ਨੂੰ ਮਿਲਵਾਇਆ। ਤੇ ਮੈਂ ਸਭ ਤੋਂ ਪਹਿਲਾਂ ਇੱਥੇ ਪਹੁੰਚਿਆ ਕਿ ਮੈਂ ਖੁਦ ਜਈ ਕਈ ਵਾਰ ਜਦੋਂ ਜਲੰਧਰ ਜਾਂਦਾ, ਉਸ ਲਾਡੋਵਾਲ ਤੇ ਮੈਂ ਦੇਖਦਾ ਤੇ ਉੱਥੇ ਲੋਕੀ ਮਤਲਬ ਗੱਡੀਆਂ 'ਚ ਪੜ੍ਹੇ ਲਿਖੇ ਲੋਕ ਮੈਂ ਦੇਖਦਾ ਕੋਈ ਹੈਰਾਨ ਹੋ ਕੇ ਕਿ ਉਹ ਮੈਨੂੰ ਐ ਨਹੀਂ ਸਮਝ ਆਉਂਦੀ, ਉਹ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਉਹ ਪਤਾ ਕਰਨਾ ਨਹੀਂ ਚਾਹੁੰਦੇ ਵੀ ਬੇ- ਜਿਹਦੇ ਵਿੱਚ ਉਹ ਸੁੱਟ ਰਹੇ ਆ ਮੰਨਤਾਂ ਮੁੰਨਤਾਂ ਆਪਣੀਆਂ ਜੋ ਵੀ ਸੁੱਟ ਰਹੇ ਆ, ਉਹ ਤਾਂ ਪਾਣੀ ਗੰਦਾ ਕਰ ਰਹੇ ਆ। ਈਵਨ ਕਿ ਮੈਂ ਖੁਦ ਦਸ ਸਾਲ ਪਹਿਲਾਂ ਉੱਥੇ ਜਲ ਪ੍ਰਵਾਹ ਕਰਨ ਗਿਆ ਸੀ ਤੇ ਹਾਸੇ ਵਾਲੀ ਗੱਲ ਆ, ਮੈਨੂੰ ਇੱਕ ਪੰਡਤ ਨੇ ਦੱਸਿਆ, ਕਹਿੰਦਾ ਵੀ ਇੱਕ ਉਹ ਚਾਂਦੀ ਦੀ ਚੀਜ਼ ਆ, ਇਹਨੂੰ ਸੁਨਸਾਨ ਦ- ਅ, ਦਰਿਆ ਦੇ ਲਾਗੇ ਦੱਬਣਾ। ਮੇਰੇ ਨਾਲ ਦਾ ਮੁੰਡਾ, ਉਹਨੂੰ ਅਫੀਮ ਦੱਸੀ ਸੀ ਵੀ ਅਫੀਮ ਸੁੱਟਣੀ, ਜਲ ਪ੍ਰਵਾਹ ਕਰਨੀ। ਮੈਂ ਤਾਂ ਦੱਬ ਕੇ ਆ ਗਿਆ ਤੇ ਉਹ ਕਹਿੰਦਾ ਯਾਰ, ਉਹਨੇ ਦੁਬਾਰਾ ਪੰਡਤ ਨੂੰ ਫੋਨ ਲਾਇਆ, ਕਹਿੰਦਾ ਭਾਜੀ ਉਹ ਜਿਹੜੀ ਅਫੀਮ ਸਿੱਟਣੀ ਸਾਰੀ ਸੁੱਟਣੀ ਆ? ਕਹਿੰਦਾ ਨਹੀਂ ਸੁੱਟਣੀ ਆ। ਕਹਿੰਦਾ ਫਿਰ ਅੱਧੀ ਰੱਖ ਲੈਂਦੇ ਹਾਂ, ਅੱਧੀ ਮੂੰਹ 'ਚ ਪਾ ਲਈ ਉਹਨੇ, ਅੱਧੀ ਸੁੱਟਤੀ। ਤੇ ਤੇ ਇਦਾਂ ਦੇ ਕੰਮ ਹੈਗੇ ਆ ਜਦ ਜਿਹੜੇ ਦੱਸਦੇ ਆ, ਜਿਹੜੇ ਕਰਦੇ ਆ। ਸੋ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਆ ਸਾਡਾ ਜਿਹੜਾ ਕੁਦਰਤ ਹੈ, ਪਾਣੀ। ਮੈਨੂੰ ਐ ਲੱਗਦਾ ਜੋ ਕੁਦਰਤ ਨੇ ਸਾਨੂੰ ਫ੍ਰੀ 'ਚ ਦਿੱਤਾ ਹੁੰਦਾ ਨਾ, ਉਹ ਅਨਮੋਲ ਚੀਜ਼ਾਂ ਹੁੰਦੀਆਂ, ਬਟ ਅਸੀਂ ਕਦਰ ਨਹੀਂ ਕਰਦੇ। ਸੋ ਅੱਜ ਮੈਂ ਇਹਨਾਂ ਦੇ ਰਾਹੀਂ, ਇਹਨਾਂ ਦੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹਰ ਇੱਕ ਪੰਜਾਬੀ, ਖਾਸ ਔਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਸਾਰੇ ਆਪਣੇ ਪੰਜਾਬੀਅਤ ਤੇ ਮਾਣ ਕਰਦੇ, ਆਪਣੇ ਆਪ ਤੇ ਕਰਦੇ, ਬਟ ਉਹ ਮਾਣ ਹੋਣ ਲਈ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ। ਉਹ ਹੈਗਾ ਸਾਡੀ ਕੁਦਰਤ, ਰੁੱਖ, ਪੇੜ, ਦਰਿਆ, ਜਿਨ੍ਹਾਂ ਕਰਕੇ ਪੰਜਾਬ ਹੈ ਨਾ ਪਹਿਲਾਂ ਹੀ ਆਪਾਂ ਕੋਲ ਬੜਾ ਕੁਝ ਖੁੱਸ ਗਿਆ। ਸੋ ਸਾਨੂੰ ਇਹ ਪੂਰੀ ਤਨ ਮਨ ਧਨ ਦੇ ਨਾਲ ਗਰਾਊਂਡ ਲੈਵਲ ਤੇ ਆਉਣਾ ਚਾਹੀਦਾ, ਕਿਉਂਕਿ ਬਾਕੀ ਚੀਜ਼ਾਂ ਤਾਂ ਹੀ ਆ ਚੱਕ ਮੇਰਾ ਹੁਣ ਜਿਵੇਂ ਮੈਂ ਕਲਾਕਾਰ ਹਾਂ, ਕਲਾਕਾਰ ਇੱਕ ਲੋਕਾਂ ਤੇ ਡਿਪੈਂਡ ਹੁੰਦਾ ਹੈ ਨਾ, ਬਟ ਉਹ ਤਾਂ ਹੀ ਆ ਜੇ ਲੋਕਾਂ ਦੇ ਚੁੱਲ੍ਹੇ ਜਗਦੇ ਰਹਿਣਗੇ, ਉਹਨਾਂ ਨੂੰ ਪਾਣੀ ਸਭ ਕੁਝ ਮਿਲੇਗਾ, ਖਾਣਾ ਪੀਣਾ ਮਿਲੇਗਾ, ਤਾਂ ਹੀ ਸਾਨੂੰ ਕੋਈ ਸੱਦੇਗਾ ਨਾ। ਸੋ ਮੈਨੂੰ ਲੱਗਦਾ ਮੇਰੇ ਕੰਮ ਤੋਂ ਵੀ ਇੰਪੋਰਟੈਂਟ ਇਹ ਚੀਜ਼ ਹੈ।
ਜਸਵੰਤ ਜੀ, ਤੁਸੀਂ ਆਲ ਓਵਰ
ਸਵਾਲ ਹੈ ਜਿਹੜੇ ਅੱਜ ਵੀਜ਼ੇ ਲਾ ਕੇ ਦੌੜ ਰਹੇ ਆ, ਉਹ ਚੀਜ਼ਾਂ ਉਹੀ ਗੱਲ ਹੈ ਕਿ ਇੱਥੋਂ ਅਸੀਂ ਇੱਥੇ ਰੁੱਖ ਨਹੀਂ ਲਾਉਂਦੇ ਤੇ ਮੁੜ ਕੇ ਹਿਮਾਚਲ ਜਾ ਕੇ ਕਹਿੰਦੇ ਵਾਹ ਵੀ ਵਾਹ ਨਜ਼ਾਰਾ ਆ ਗਿਆ, ਉੱਥੇ ਕੁੱਟ ਖਾ ਕੇ ਇੱਧਰ ਨੂੰ ਆ ਜਾਂਦੇ ਆ। ਉਹ ਕਿਤੇ ਨਾ ਕਿਤੇ ਤਾਂ ਹੀ ਕੁੱਟ ਰਹੇ ਆ, ਕਹਿੰਦੇ ਤੁਸੀਂ ਉਹਦੀ ਤਾਂ ਸੰਭਾਲ ਨਹੀਂ ਕਰ ਰਹੇ। ਤੇ ਹੁਣ ਮੈਂ ਜਿੰਨਾ ਵੀ ਮੈਨੂੰ ਮੌਕਾ ਮਿਲਿਆ ਵਿਦੇਸ਼ਾਂ ਜਾਣ ਦਾ, ਇਹ ਤੁਸੀਂ ਬੜੀ ਇੰਪੋਰਟੈਂਟ ਗੱਲ ਕੀਤੀ, ਉਹ ਚੀਜ਼ਾਂ ਜਿਹੜੀਆਂ ਨਕਲ ਕਰਨ ਦੀ ਸਾਨੂੰ ਜਿਹੜੀ ਚਾਹੀਦੀ ਹੈ ਚੀਜ਼, ਉਹ ਇਹ ਹੈ ਕਿ ਉਹ ਆਪਣੀ ਕੁਦਰਤ ਦੇ ਨਾਲ ਬਹੁਤ ਪਿਆਰ ਕਰਦੇ ਆ। ਕਿਤੇ ਵੀ ਦੇਖ ਲਓ, ਜੇ ਆਪਣਾ ਕੋਈ ਬਿਲਡਿੰਗ ਬਣੀ ਹੈ ਨਾ, ਦਰਖਤ ਨਹੀਂ ਕੱਟਦੇ, ਦਰਖਤ ਵਿੱਚੋਂ ਨਿਕਲਿਆ ਹੁੰਦਾ। ਹੁਣ ਮੈਂ ਆਸਟ੍ਰੇਲੀਆ ਗਿਆ ਸੀਗਾ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ, ਮੈਂ ਕਿਹਾ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਮਤਲਬ ਟ੍ਰੈਫਿਕ ਤੋਂ ਲੈ ਕੇ ਆਪਣੀ ਜੋ ਪੇੜ ਪੌਦੇ ਆ ਜਾਂ ਘਰ ਆ, ਉਹਦੀ ਸਫਾਈ ਰੱਖਦੇ ਆ, ਹੈ ਨਾ। ਸਾਡੇ ਕੀ ਹੈ ਕਿ ਅਸੀਂ ਨਕਲ ਜ਼ਰੂਰ ਕਰ ਰਹੇ ਹਾਂ, ਜਿਵੇਂ ਕਹਿੰਦੇ ਵੀ ਖੁੱਲੇ ਮੇ ਸ਼ੌਚ ਨਾ ਕरें, ਮੋਦੀ ਸਾਹਿਬ ਕਹਿੰਦੇ ਖੁੱਲੇ ਮੇ ਸ਼ੌਚ ਨਾ ਕरें, ਤੇ ਅਮੀਰ ਬੰਦੇ ਕਹਿੰਦੇ ਗਰੀਬ ਤਾਂ ਕਰਦੇ, ਉਹ ਆਪ ਨਹੀਂ ਕਰਦੇ, ਕੁੱਤੇ ਤੋਂ ਕਰਵਾਉਂਦੇ ਆ। ਉਹਨਾਂ ਦਾ ਉਹ ਉੱਥੇ ਜਾ ਕੇ ਜੇ ਕੋਈ ਡੋਗੀ ਵੀ ਆ ਤਾਂ ਨਾਲ ਇੱਦਾਂ ਇੱਦਾਂ ਜਿਵੇਂ ਮੈਂ ਲਾਇਆ ਨਾ ਦਸਤਾਨਾ ਇੱਦਾਂ ਰੱਖਿਆ ਹੁੰਦਾ, ਉਹ ਚੱਕ ਕੇ ਉਹ 'ਚ ਪਾ ਲੈਂਦੇ ਆ, ਠੀਕ ਹੈ, ਵੀ ਉਹਨਾਂ ਨੂੰ ਪਤਾ ਸਾਡਾ ਗੰਦ ਪਾਇਆ ਵੀ ਕੋਈ ਨਾ ਪਰੇਸ਼ਾਨ ਹੋਇਆ। ਆਪਾਂ ਇਹ ਚੀਜ਼ਾਂ ਉਹ ਨਕਲ ਤਾਂ ਕਰ ਰਹੇ, ਐਡੀਡਾਸ ਦੀਆਂ ਟੀ-ਸ਼ਰਟਾਂ ਪਾ ਲਈਆਂ, ਬਟ ਆਹ ਗੱਲ ਕਦੋਂ ਆਉਣੀ ਹੈ? ਤੇ ਮੈਨੂੰ ਐਂ ਲੱਗਦਾ ਕਿ ਇਹ ਚੀਜ਼ਾਂ ਜਿਹੜੀ ਸਿੱਖਣ ਵਾਲੀਆਂ ਚੀਜ਼ਾਂ ਉਹਨਾਂ ਤੋਂ ਸਿੱਖਣੀਆਂ ਚਾਹੀਦੀਆਂ, ਹੈ ਨਾ। ਤੇ ਬਾਕੀ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ, ਮੈਂ ਉਹੀ ਜਿਹੜੀ ਭਾਈ ਉਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਬਹੁਤ ਵਧੀਆ, ਤੇ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ, ਤੇ ਮੈਂ ਵੱਧ ਤੋਂ ਵੱਧ ਇਹ ਮੰਗ ਕਰਦਾ ਤੇ ਬੇਨਤੀ ਵੀ ਕਰਦਾ ਤੁਹਾਡੇ ਚੈਨਲ ਮਾਧਿਅਮ ਰਾਹੀਂ ਕਿ ਯੰਗਸਟਰ ਨੂੰ ਖਾਸ ਤੌਰ ਤੇ ਇਹ ਇਹ ਆਪਣੇ ਵਿੱਚ ਕੰਮ ਹੈ, ਜਿਹੜੇ ਕਹਿੰਦੇ ਨਾ ਜੀ ਬੇਰੋਜ਼ਗਾਰ, ਉਹ ਛੱਡ ਕੇ ਆਹ ਕੰਮ ਕਰੋ, ਕੰਮ ਵੀ ਆਪੇ ਮਿਲ ਜਾਏਗਾ।
ਅੱਛਾ, ਕੀ ਲੱਗਦਾ?
ਗੁਰਦਾਸਪੁਰ ਵਪਾਰੀਆਂ ਨੂੰ ਵੀ ਆਪਣੇ ਹੱਕਾਂ ਦੀ ਲੜਾਈ ਲਈ ਇਕਜੁੱਟ ਹੋ ਕੇ ਲੜਨਾ ਪਵੇਗਾ, ਤਾਂ ਹੀ ਸਰਕਾਰ ਹਿੱਲੇਗੀ ਤੇ ਵਪਾਰੀਆਂ ਦੀ ਗੱਲ ਸੁਣਨ ਲਈ ਮਜਬੂਰ ਹੋਵੇਗੀ। ਇਹ ਸ਼ਬਦ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਮਹਾਰਾਜ ਨੇ ਸ਼ਹਿਰ ਵਿੱਚ ਅੱਗਜਨੀ ਦਾ ਸ਼ਿਕਾਰ ਹੋਏ ਦੁਕਾਨਦਾਰਾਂ ਤੇ ਵਪਾਰੀਆਂ ਨੂੰ ਮਾਲੀ ਸਹਾਇਤਾ ਦੇਣ ਲਈ ਰੱਖੇ ਗਏ ਇੱਕ ਸਮਾਗਮ ਦੌਰਾਨ ਕਹੀ।
ਆਪਾਂ ਉਹ ਛੋਟਾ ਜਿਹਾ ਉਪਰਾਲਾ ਕਰਕੇ ਆਪਾਂ ਸਮਾਜ ਦੇ ਵਿੱਚੋਂ ਥੋੜ੍ਹਾ ਜਿਹਾ ਕਲੈਕਸ਼ਨ ਕਰਕੇ ਉਹਨਾਂ ਵਿੱਚ ਜਿਹੜੇ ਮੇਰੇ ਹੋਰ ਸਾਥੀ ਸੀ, ਮੇਰਾ ਛੇ ਭੂਮੀ ਵਾਲਿਆਂ ਨੇ, ਸ਼੍ਰੀ ਸਨਾਤਨ ਜਾਗਰਣ ਮੰਚ ਨੇ ਔਰ ਸਾਇੰਸ ਸੁਸਾਇਟੀ ਨੇ ਵੀ ਮੇਰੀ ਕਾਫੀ ਹੈਲਪ ਕਰਕੇ, ਜਿਹਦੇ ਨਾਲ ਆਪਾਂ ਉਹ ਰਾਸ਼ੀ ਇਕੱਠੀ ਕਰਕੇ ਅਤੇ ਅੱਜ ਆਪਾਂ ਕਿਤੇ ਅੱਠ ਬੰਦਿਆਂ ਨੂੰ ਕਿ ਨੌ ਨੂੰ ਆਪਾਂ ਉਹ ਰਾਸ਼ੀ, ਨੌ ਬੰਦਿਆਂ ਨੂੰ ਰਾਸ਼ੀ ਦਿੱਤੀ ਹੈ, ਕਿਉਂਕਿ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਦੋ ਇੰਸੀਡੈਂਟ ਹੋਏ ਸੀ, ਆਪਾਂ ਉਹਨਾਂ ਨੂੰ ਵੀ ਨਾਲ ਵਿੱਚ ਆਪਾਂ ਇਨਵੋਲਵ ਕਰ ਲਿਆ, ਕਿਉਂਕਿ ਉਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ ਸੀ। ਔਰ ਮੈਨੂੰ ਅੱਜ ਜਿੱਥੇ ਉਹਨਾਂ ਦੀ ਹੈਲਪ ਕਰਕੇ ਮੈਨੂੰ ਖੁਸ਼ੀ ਵੀ ਹੋ ਰਹੀ ਹੈ, ਅਤੇ ਨਾਲ ਨਾਲ ਮੈਂ ਇਹ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਪਰਮਾਤਮਾ ਵਾਹਿਗੁਰੂ ਸਾਨੂੰ ਇਹੋ ਜਿਹੀ ਘਟਨਾ ਦੁਬਾਰਾ ਲੋਕਾਂ ਦਾ ਵੇਖਣ ਦਾ ਨਾ ਸਾਨੂੰ ਮੌਕਾ ਮਿਲੇ, ਕਿਉਂਕਿ ਦੁਕਾਨਦਾਰ ਇੱਕ ਇਹੋ ਜਿਹੀ ਸੁਸਾਇਟੀ ਹੈ ਜਿਹਨੇ ਜੋ ਕੁਛ ਵੀ ਸਾਡਾ ਹੁੰਦਾ ਵਾ ਉਹ ਸਭ ਦੁਕਾਨਾਂ ਦੇ ਅੰਦਰ ਹੀ ਹੁੰਦਾ ਵਾ। ਸਾਡੇ ਘਰਾਂ ਦੇ ਵਿੱਚ ਤਾਂ ਸਿਰਫ ਖਾਣ ਪੀਣ ਦਾ ਸਮਾਨ ਹੀ ਹੁੰਦਾ ਵਾ। ਔਰ ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਸਰਕਾਰ ਕਿਸੇ ਦੀ ਵੀ ਹੋਵੇ, ਚਾਹੇ ਕਾਂਗਰਸ ਦੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਕੋਈ ਸਰਕਾਰ ਵਪਾਰੀਆਂ ਦਾ ਪੱਖ ਸੁਣ ਕੇ ਜਾਂ ਪੱਖ ਲੈ ਕੇ ਰਾਜੀ ਨਹੀਂ। ਉਹਦੇ ਵਿੱਚ ਰੀਜ਼ਨ ਇਹ ਹੈ, ਮੈਂ ਵੇਖਦਾ ਵੀ ਵਨ ਨੇਸ਼ਨ ਵਨ ਟੈਕਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਫੋਰਨ ਸਿਸਟਮ ਤੇ ਸਾਡੇ ਕੋਲ ਟੈਕਸਾਂ ਵੀ ਲਈ ਜਾਂਦੀਆਂ ਨੇ, ਲੇਕਿਨ ਉਹ ਫੈਸਿਲਿਟੀ ਸਾਨੂੰ ਨਹੀਂ ਮਿਲਦੀ। ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੈਂ ਦੋ ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਸੀ, ਥਰੂ ਡੀਸੀ ਮਾਨਯੋਗ ਸੀਐਮ ਸਾਹਿਬ ਨੂੰ। ਇਸੀ ਗੱਲ ਮੈਂ ਦਿੱਤੀ ਵੀ ਆਪਾਂ ਕਿਸੇ ਕਾਰਨ ਵੀ ਅਗਰ ਕਿਸੇ ਦੁਕਾਨਦਾਰ ਦਾ ਨੁਕਸਾਨ ਹੋ ਜਾਂਦਾ, ਕਿਸੇ ਅੱਗ ਦੇ ਨਾਲ ਸ਼ਾਰਟ ਸਰਕਟ ਨਾਲ ਨੁਕਸਾਨ ਹੋ ਜਾਂਦਾ, ਤੇ ਇਹਨੂੰ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਮੁਆਵਜ਼ਾ ਬਣਾਉਣ ਲਈ ਇੱਕ ਕਾਨੂੰਨ ਬਣਾਇਆ ਜਾਵੇ, ਤਾਂ ਜੋ ਇਹਨਾਂ ਵਪਾਰੀਆਂ ਦਾ ਆਪਾਂ ਉਹਨਾਂ ਦਾ ਜੋ ਉਹਨਾਂ ਦਾ ਮੁਆਵਜ਼ਾ ਦੇ ਕੇ ਉਹਨਾਂ ਦਾ ਭਰਪਾਈ ਕਰ ਸਕੀਏ।
Punjab police ਵੱਲੋਂ ਨਸ਼ੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ mohali ਵਿੱਚ ਡੀਆਈਜੀ ਅਨਿਲ ਲਾਮਰੀ ਜਗਦਲੇ, ਐਸਐਸਪੀ mohali ਡਾਕਟਰ ਸੰਦੀਪ ਗਰਗ ਦੀ ਅਗਵਾਈ ਵਿੱਚ ਨਸ਼ਾ ਮੁਕਤ ਪੰਜਾਬ ਦੇ ਰਾਹ ਵੱਲ ਕਦਮ ਚੁੱਕਦੇ ਹੋਏ ਫੁੱਟਬਾਲ ਟੂਰਨਾਮੈਂਟ ਦਾ ਅੱਜ mohali ਤੋਂ ਕੀਤਾ ਗਿਆ, ਜਿਸ ਵਿੱਚ ਤਕਰੀਬਨ ਸੌ ਦੇ ਕਰੀਬ ਟੀਮਾਂ ਹਿੱਸਾ ਲੈ ਰਹੀਆਂ ਹਨ।
ਅ, ਮਾਨਯੋਗ ਸੀਐਮ ਸਾਹਿਬ ਦੇ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਨਸ਼ਿਆਂ ਦੇ ਖਿਲਾਫ punjab police ਵੱਲੋਂ ਮੁਹਿੰਮ ਛੇੜੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਡਰੱਗ ਅਵੇਅਰਨੈਸ ਪ੍ਰੋਗਰਾਮ ਜਿਹੜੇ ਆ ਉਹ ਕਰਾਏ ਜਾ ਰਹੇ ਹੈ। ਤਾਂ ਉਹਨਾਂ ਦੇ ਵਿੱਚ ਵੀ mohali ਡਿਸਟ੍ਰਿਕਟ ਦੇ ਵਿੱਚ ਵੀ ਅਸੀਂ ਇੱਕ ਪੂਰਾ ਫੁੱਟਬਾਲ ਟੂਰਨਾਮੈਂਟ ਜਿਹੜਾ ਕਰਾ ਰਹੇ ਹਾਂ, ਜਿਹਦੇ ਵਿੱਚ ਅ, ਸਾਡੇ ਸੌ ਤੋਂ ਵੱਧ ਪਿੰਡ ਜਿਹੜੇ ਹੈ ਉਹ ਪਾਰਟੀਸਪੇਟ ਕਰ ਰਹੇ ਹੈ। ਇਹਦੇ ਵਿੱਚ ਰੈਗੂਲਰ ਪਹਿਲਾਂ ਸਬ ਡਿਵੀਜ਼ਨ ਲੈਵਲ ਤੇ ਮੈਚ ਹੋਣਗੇ ਤੇ ਉਸ ਤੋਂ ਬਾਅਦ ਫਾਈਨਲੀ ਡਿਸਟ੍ਰਿਕਟ ਲੈਵਲ ਤੇ ਕੁਆਟਰ ਫਾਈਨਲ, ਸੈਮੀ ਫਾਈਨਲ ਤੇ ਫਾਈਨਲ ਮੈਚ ਹੋਏਗਾ। ਇਹ 'ਚ ਅਸੀਂ ਇੱਕ ਸ਼ਾਰਟ ਫਾਰਮੈਟ ਜਿਹੜਾ ਮੈਚ ਰੱਖਿਆ ਹੋਇਆ, ਵੀਹ ਮਿੰਟ ਦਾ ਹਰ ਇੱਕ ਮੈਚ ਹੁੰਦਾ ਹੈ ਇਹਦੇ ਵਿੱਚ ਤੇ ਛੇ ਟੀਮ, ਯਾਨੀ ਹਰ ਇੱਕ ਟੀਮ 'ਚ ਛੇ ਜਣੇ ਜਿਹੜੇ ਆ ਹੋਣਗੇ। ਇਹ 'ਚ ਸਾਨੂੰ ਉਮੀਦ ਹੈ ਇਹਦੇ ਨਾਲ ਪਿੰਡਾਂ ਦੇ ਵਿੱਚ ਜਿਹੜੀ ਸਪੋਰਟਸ ਦਾ ਕਲਚਰ ਹੈ ਉਹ 'ਚ ਵਾਧਾ ਹੋਏਗਾ। ਜੇ ਅ, ਸਾਡਾ ਇਹ ਜਿਹੜਾ ਪ੍ਰੋਗਰਾਮ ਹੈ, ਇਹ ਇੱਕ ਯੂਥ ਇੰਗੇਜਮੈਂਟ ਪ੍ਰੋਗਰਾਮ ਦੇ ਤੌਰ ਤੇ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਕਿ ਅਸੀਂ ਸਾਰੇ ਯੂਥ ਨੂੰ ਸਪੋਰਟਸ ਦੇ ਵੱਲ, ਇਹਦੇ ਵਿੱਚ ਅਸੀਂ ਸਪੋਰਟਸ ਦੇ ਨਾਲ ਜੋੜਨਾ ਚਾਹੁੰਦੇ ਹਾਂ ਤਾਂ ਕਿ ਜਿਹੜੇ ਨਸ਼ਿਆਂ ਦੀ ਨਸ਼ਿਆਂ ਤੋਂ ਦੂਰ ਰਹਿਣ ਉਹ। ਜਿਹੜਾ ਬੰਦਾ ਫਿਜ਼ੀਕਲ ਫਿਟਨੈਸ ਵੱਲ ਚੱਲ ਪੈਂਦਾ, ਸਪੋਰਟਸ ਵੱਲ ਚੱਲ ਪੈਂਦਾ, ਉਹ ਨਸ਼ਿਆਂ ਤੋਂ ਆਪੇ ਦੂਰ ਹੋ ਜਾਂਦਾ ਹੈ। ਤਾਂ ਇਸੇ ਕਰਕੇ ਅਵੇਅਰਨੈਸ ਪ੍ਰੋਗਰਾਮ ਡਰੱਗਸ ਦੇ ਖਿਲਾਫ ਹੈ, ਪਲੱਸ ਯੂਥ ਨੂੰ ਸਪੋਰਟਸ ਦੇ ਨਾਲ, ਫਿਟਨੈਸ ਦੇ ਨਾਲ ਜੋੜਨ ਵਾਸਤੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਸੰਦੇਸ਼ ਦੇਣਾ ਚਾਹੂੰਗਾ ਕਿ ਅ, ਜਿਹੜਾ punjab police ਵਚਨਬੱਧ ਹੈ ਨਸ਼ੇ ਨੂੰ ਜੜ੍ਹ ਤੋਂ ਜੜ੍ਹ ਤੋਂ ਖਤਮ ਕਰਨ ਲਈ, ਜਿਹੜਾ ਅ, ਨਸ਼ਾ ਕਰਦਾ ਹੈ ਉਹਨੂੰ ਅਸੀਂ ਇਲਾਜ ਕਰਵਾ ਰਹੇ ਹਾਂ, ਜਿਹੜਾ ਨਸ਼ਾ ਵੇਚਣ ਵਾਲਾ ਹੈ ਉਹਨੂੰ ਅਸੀਂ ਅ, ਸਲਾਖਾਂ ਦੇ ਪਿੱਛੇ ਸਿੱਟ ਰਹੇ ਹਾਂ। ਸਾਡੀ ਰੈਗੂਲਰ ਡਰਾਈਵ ਜਿਹੜੀ ਹੈ ਚੱਲ ਰਹੀ ਹੈ। ਹੁਣ ਵੀ ਅਸੀਂ ਪਿਛਲੇ ਕੁਝ ਟਾਈਮ ਦੇ ਵਿੱਚ ਕਾਫੀ ਬੰਦੇ ਜਿਹੜੇ ਆ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਸਿੱਟੇ ਹਨ, ਜਿਹੜੇ ਬੰਦੇ ਜਿਹੜੇ ਵੇਚਦੇ ਨੇ ਨਸ਼ਾ। ਤੇ ਅ, ਇਹ ਜਿਹੜੀ ਆਪਾਂ ਆਪਾਂ ਸਾਰਿਆਂ ਨੇ ਮਿਲ ਜੁਲ ਕੇ, ਸਾਰੇ ਸਮਾਜ ਨੇ ਮਿਲ ਜੁਲ ਕੇ ਇਹ ਨਸ਼ੇ ਦੀ ਜਿਹੜੀ ਕੋਹੜ ਹੈ ਇਹਨੂੰ ਆਪਾਂ ਵੱਢਣਾ ਹੈ ਤਾਂ ਜੋ ਆਪਾਂ ਇੱਕ ਅੱਛੇ ਸਮਾਜ ਦੇ ਵਿੱਚ, ਇੱਕ ਵਧੀਆ ਸਮਾਜ ਦੇ ਵਿੱਚ ਰਹਿ ਸਕੀਏ।
Punjab police ਦੀ ਜਿਹੜੀ ਸਪੈਸ਼ਲ ਡਰਾਈਵ ਚੱਲ ਰਹੀ ਹੈ ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਉਹਨਾਂ ਦੇ ਗਾਈਡਲਾਈਨਸ ਦੇ ਮੁਤਾਬਿਕ ਅਸੀਂ ਨਸ਼ਿਆਂ ਦੇ ਖਾਤਮਾ ਕਰਨ ਲਈ ਅ, ਚੱਲ ਰਹੇ ਹੈਗੇ, ਵਚਨਬੱਧ ਹੈਗੇ। ਉਹਦੇ ਮੁਤਾਬਿਕ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਸਪੈਸ਼ਲ ਡਰਾਈਵ ਡਰੱਗਸ ਦੀ ਚੱਲ ਰਹੀ ਹੈ। ਉਹਦੇ ਮੁਤਾਬਿਕ ਇਹ ਅਵੇਅਰਨੈਸ ਪ੍ਰੋਗਰਾਮ ਡਰੱਗਸ ਦੇ ਚੱਲ ਰਹੇ ਹੈ ਤੇ ਅਸੀਂ ਬੱਚਿਆਂ ਦੇ ਬੱਚਿਆਂ ਵੱਲ, ਯੁਵਾਵਾਂ ਦੇ ਵੱਲ ਇਹ ਨਸ਼ਿਆਂ ਦੇ ਖਿਲਾਫ ਇਹ ਮੈਸੇਜ ਲੈ ਕਰ ਜਾਣਾ ਚਾਹੁੰਦੇ ਹੈ ਕਿ ਨਸ਼ਿਆਂ ਨੂੰ ਨਾ ਕਹੋ, ਖੇਡਾਂ ਨੂੰ ਹਾਂ ਕਹੋ, ਜ਼ਿੰਦਗੀ ਨੂੰ ਹਾਂ ਕਹੋ। ਤੇ ਇਸ ਕਰਕੇ ਅਸੀਂ ਇਹ ਖੇਡਾਂ ਦੀ ਟੂਰਨਾਮੈਂਟ ਆਰਗੇਨਾਈਜ਼ ਕੀਤੀ ਹੈ। ਹਰੇਕ ਪਿੰਡਾਂ 'ਚੋਂ ਇੱਕ ਇੱਕ ਟੀਮ ਬਣੀ ਹੈ, ਉਹਨਾਂ ਦੇ ਲੀਗ ਮੈਚਸ ਕਰਵਾਏ ਗਏ ਹੈ ਤੇ ਅੱਜ ਇਹ ਫਾਈਨਲ ਮੈਚ ਅੱਜ ਇੱਥੇ mohali ਵਰਸਸ ਕੁਰਾਲੀ ਤੁਸੀਂ ਦੇਖ ਰਹੇ ਹੋ ਹੋ ਰਿਹਾ ਹੈ। ਯੁਵਾਵਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਖਿਡਾਰੀਆਂ ਦੇ ਵਿੱਚ ਭਾਰੀ ਉਤਸ਼ਾਹ ਇੱਥੇ ਦੇਖ ਰਹੇ ਹੈ ਤੇ ਸਾਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ ਇਹਦੇ ਵਿੱਚ ਸ਼ਰੀਕ ਹੋ ਕੇ।
ਕੁੱਲ ਕਿੰਨੀਆਂ ਕੁ ਟੀਮਾਂ ਇਹਦੇ 'ਚ ਭਾਗ ਲੈ ਲਿੱਤਾ ਜਿਨ੍ਹਾਂ ਨੇ ਇਹ ਗੇਮ?
ਜੀ,
ਕਿਤਨੀ ਟੀਮੋਂ ਨੇ ਭਾਗ ਲਿਆ ਇਸਮੇਂ?
ਇਸਮੇਂ ਹਰੇਕ ਪਿੰਡਾਂ ਦੇ ਵਿੱਚੋਂ ਇੱਕ ਇੱਕ ਟੀਮ ਹੋਈ ਹੈ ਤੇ ਹਰੇਕ ਪਿੰਡਾਂ ਚੋਂ ਯੁਵਾਵਾਂ ਨੇ ਇੱਥੇ ਭਾਗ ਲਿਆ ਹੈਗਾ ਤੇ ਅੱਜ mohali ਔਰ ਕੁਰਾਲੀ ਦੀ ਇਹ ਫਾਈਨਲ ਮੈਚ ਇੱਥੇ ਹੋ ਰਹੀ ਹੈ।
ਯੈਲੋ ਲੀਫ ਇਮੀਗ੍ਰੇਸ਼ਨ ਦੇ ਮਾਲਕ ਰੀਤ ਕੋੜਾ ਅਤੇ ਕੁਲਬੀਰ ਕੋੜਾ ਤੇ ਪੁਲਿਸ ਕਾਰਵਾਈ ਲਈ ਐਸਐਸਪੀ mohali, ਐਸਪੀ mohali ਨੇ ਸਿੱਟ ਬਣਾ ਕੇ ਹਫ਼ਤੇ ਵਿੱਚ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ। ਜੇ ਕੋਈ ਵੀ ਕਾਰਵਾਈ ਨਹੀਂ ਹੁੰਦੀ ਤਾਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਅਤੇ ਪੀੜਤ ਪਰਿਵਾਰਾਂ ਵੱਲੋਂ ਰਲ ਕੇ ਮੁੱਖ ਮੰਤਰੀ ਦੀ ਕੋਠੀ ਘਿਰਾਓ ਕੀਤਾ ਜਾਵੇਗਾ ਤੇ ਚੌਦਾਂ ਜੁਲਾਈ ਤੱਕ ਪੁਲਿਸ ਦੀ ਕਾਰਵਾਈ ਦੀ ਉਡੀਕ ਕਰਾਂਗੇ ਤੇ ਉਸ ਤੋਂ ਬ- ਬਾਅਦ ਵੱਡਾ ਐਕਸ਼ਨ ਹੋਵੇਗਾ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।